ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਘੱਲ ਖੁਰਦ ਦੇ ਵਿੱਚ। ਘੱਲ ਖੁਰਦ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਦਾ ਮਾਨਮੱਤਾ ਨਗਰ ਆ ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਰੰਮੀ ਬਾਈ ਦਾ ਨਾਮ ਆ ਤੇ ਵਪਾਰ ਦਾ ਬਾਈ ਦਾ ਕੰਮ ਆ। ਉਸ ਵਪਾਰ ਲੈਣ ਦੇ ਵਿੱਚ ਆਏ ਹੋਏ ਤਿੰਨ ਜਾਨਵਰ ਦਿਖਾਉਣੇ ਆ ਮਿੱਤਰੋ ਅੱਜ ਰੰਮੀ ਬਾਈ ਦੇ ਕੋਲੋਂ ਤੁਹਾਨੂੰ। ਬਾਈ ਨੇ ਇੱਕ ਮੈਂਹ ਵੇਚੀ ਸੀ ਜਿਹੜੀ, ਉਹ ਮੈਂਹ ਛੱਡਣ ਦੇ ਲਈ ਚਲਾ ਗਿਆ ਔਰ ਤੁਹਾਨੂੰ ਜਿਹੜੀਆਂ ਤਿੰਨ ਮਹੀਆਂ ਦੀ ਜਾਣਕਾਰੀ ਉਹ ਮੈਂ ਦੇਣੀ ਆ। ਡਿਟੇਲ ਜਿਹੜੀ ਬਾਈ ਨੇ ਮੈਨੂੰ ਫੋਨ ਦੇ ਉੱਤੇ ਦਿੱਤੀ ਆ, ਸਾਰੀ ਗੱਲਬਾਤ ਕਰਾਂਗੇ ਆਪਾਂ। ਆਓ ਤੁਸੀਂ ਡਿਟੇਲ ਸੁਣੋ ਤੇ ਕੱਲਾ ਕੱਲਾ ਜਾਨਵਰ ਆਪਾਂ ਤੁਹਾਨੂੰ ਤੋਰ ਫਿਰ ਕੇ ਦਿਖਾਉਣੇ ਆ, ਸਾਰੀ ਕਾਰਵਾਈ ਕਰਦੇ ਆ। ਨੀਲੀ ਰਾਵੀ ਦੀ ਮੈਂਹ ਆ ਜਿਹੜੀ ਮਿੱਤਰੋ, ਇਹ ਤਾਜੀ ਸੂਈ ਆ, ਤੀਜਾ ਦਿਨ ਆ ਅੱਜ ਇਹਨੂੰ ਸੂਈ ਨੂੰ। ਮਗਰ ਇਹਦੇ ਪਹਿਲਵਾਨ ਯਾਨੀ ਕਿ ਕੱਟਾ ਵਾ ਮਿੱਤਰੋ। 9-10 ਕਿਲੋ ਬੌਲਾ ਇਹਦੇ ਥੱਲੇ ਐਨ ਤਿਆਰ ਬਰ ਤਿਆਰ ਆ ਕਰਮਾਂ ਵਾਲੀ ਦੇ ਥੱਲੇ। ਮਾਰਕਿੰਗ ਮੂਰਕਿੰਗ ਦੇ ਵਿੱਚ ਓਕੇ ਦੀ ਰਿਪੋਰਟ ਆ। ਲੇਵਾ ਥੋੜਾ ਜਿਹਾ ਘੱਟ ਦਿਖਾਉਂਦੀ ਆ ਪਰ ਦੁੱਧ ਚੰਗਾ ਪਾਉਂਦੀ ਆ। ਦੁੱਧ 12 ਕਿਲੋ ਵਾਂਗੂ ਖੁੱਲਾ ਡੁੱਲਾ ਦੇ ਜੂਗੀ ਬਾਈ। ਦੂਜਾ ਸੂਆ ਇਹ ਸੂਈ ਆ ਇਸ ਟਾਈਮ ਜਿਹੜਾ ਤੇ ਮਿੱਤਰੋ ਬਾਕੀ ਬਾਡੀ ਬਣਤਰ ਦੀ ਬਣਦੀ ਤਣਦੀ ਆ, ਖੁੱਲੀ ਡੁੱਲੀ ਮੈਂਹ, ਅੱਖ ਉੱਖ ਦੀ ਬਹੁਤ ਚੰਗੀ ਆ, ਉੱਚੀ ਲੰਮੀ ਆ, ਵੱਡੀ ਆ, ਬਾਡੀ ਬਣਤਰ ਵਾਲੀ ਮੈਂਹ ਆ। ਦੇਖ ਸਕਦੇ ਆ ਤੁਸੀਂ ਇੱਕ ਪਾਸੇ ਦਾ ਥੋੜਾ ਜਿਹਾ ਮੂਹਰਲਾ ਥਣ ਆ ਜਿਹੜਾ ਜਿੱਧਰਲੇ ਪਾਸੇ ਆਪਾਂ ਬਹਿ ਕੇ ਚੋਣੇ ਆ ਬਹਿਣੀ ਵਾਲਾ, ਉਹ ਥਣ ਆ ਜਿਹੜਾ ਮਿੱਤਰੋ ਇਹ ਥੋੜਾ ਜਿਹਾ ਮੰਨ ਲਓ ਵੀ 19 21 ਦੇ ਚੱਕ ਮਤਲਬ ਚੱਕਦੀ ਆ, ਪਰ ਉਹ ਦੁੱਧ ਦੇ ਵਿੱਚ ਕੋਈ ਫਰਕ ਨਹੀਂ, ਧਾਰ ਦਾ ਵੀ ਫਰਕ ਨਹੀਂ ਨਜ਼ਰ ਆਊਗਾ। ਮਗਰ ਇਹਦੇ ਆ ਕੱਟਾ ਵੇਖ ਲਓ ਮਿੱਤਰੋ, ਬਿਲਕੁਲ ਤਾਜ਼ੀ ਸੂਈ ਆ, ਠੰਡੀ ਸੀਲ ਆ, ਦੁੱਧ 12-13 ਕਿਲੋ ਖੁੱਲਾ ਡੁੱਲਾ, 14 ਵੀ ਪਾ ਸਕਦੀ ਆ, ਕਿਉਂਕਿ ਜਿਹੜੀ ਮੈਂਹ ਘੱਟ ਲੇਵੇ ਦੇ ਵਿੱਚ ਹੁੰਦੀ ਆ, ਉਹ ਮੈਂ ਅਕਸਰ ਵੇਖਿਆ ਵੀ ਦੁੱਧ ਚੰਗਾ ਪਾਉਂਦੀ ਆ ਮਿੱਤਰੋ। ਇਹ ਮੈਂਹ ਦਾ ਪਿੱਠ ਪੁੜਾ ਖੜਨੀ ਖੁੜਨੀ ਬੜੀ ਕਮਾਲ ਆ। ਆ 2 ਨੰਬਰ ਤੇ ਜਿਹੜੀ ਵੈੜ ਆ ਮਿੱਤਰੋ, ਇਹ ਜਰਸੀ ਨਸਲ ਦੇ ਵਿੱਚ ਪੈਂਦੀ ਆ। 9-10 ਕਿਲੋ ਦੁੱਧ ਇਹਦੇ ਥੱਲੇ ਤਿਆਰ ਐਨ ਕੰਡੇ ਵਾਲਾ। ਵੇਖੋ ਕੇਰਾਂ ਦੀ ਮਿੱਤਰੋ, ਇਹਦਾ ਬੱਚਾ ਹੈ ਨਹੀਂ, 1 ਮਹੀਨਾ ਹੋ ਗਿਆ ਇਹਨੂੰ ਬਣੀ ਨੂੰ। ਜਾਤ ਕੁਆਲਿਟੀ ਨਸਲ ਦੀ ਬਹੁਤ ਚੰਗੀ ਆ ਵੈੜ, ਦੇਖੋ ਕੇਰਾਂ ਦੀ। ਲਿਆ ਵੀਰੇ, ਦੇਖ ਸਕਦੇ ਆ ਵੀ ਮਿੱਤਰੋ, ਓਕੇ ਦੀ ਰਿਪੋਰਟ ਆ ਹਰ ਪੱਖ ਤੋਂ ਇਹ ਕਰਮਾਂ ਵਾਲੀ। ਤੇ ਇਹ ਮਿੱਤਰੋ 9 ਕਿਲੋ ਦੁੱਧ ਇਹਦੇ ਥੱਲੇ ਤਿਆਰ ਆ ਇਸ ਟਾਈਮ। ਬਾਈ ਚੋ ਕੇ ਚਲਾ ਗਿਆ ਇਹਨੂੰ, ਉਸ ਹਿਸਾਬ ਤੇ ਲੇਵੇ ਦੀ ਜੱਜਮੈਂਟ ਕਰਿਆ ਜੇ ਵੀ ਕਿ ਉਹਦੀ ਚਵਾਈ ਆ ਜਿਹੜੀ ਉਹ ਹੋਈ ਹੋਈ ਆ ਤੇ ਦੁੱਧ ਇਹਦੇ ਥੱਲੇ 9 ਸਾਲ ਵਧੀਆ ਸੋਹਣੀ ਤਿਆਰ ਹੁੰਦੀ ਆ ਮਿੱਤਰੋ ਕਰਮਾਂ ਵਾਲੀ। ਬਰੀਡ ਬਹੁਤ ਆ। ਇਹਦਾ ਮੁੱਲ 30,000 ਰੁਪਈਆ ਵਾ, 25,000 ਦੀ ਬਾਈ ਹੁਣੀਆਂ ਦੇ ਵੀ ਦੇਣੀ ਆ ਤੇ ਮੈਂਹ ਦਾ ਮੁੱਲ 1,30,000 ਰੁਪਈਆ ਵਾ, ਵਿੱਚੋਂ ਮਾਣ ਤਾਣ ਹੋ ਜਾਊਗਾ। ਇਹ ਦੋ ਜਾਨਵਰ ਹੋ ਗਏ। ਆ ਆ ਗਈ ਮਿੱਤਰੋ 3 ਨੰਬਰ ਤੇ ਜਿਹੜੀ ਤੋਕੜ ਗੱਬਣ ਚੈੱਕ ਪਾਸ। ਇਹ ਦੂਜਾ ਸੂਆ, ਤੀਜਾ ਝੋਟੀ ਨੇ ਗਾਂ ਸੂਣਾ ਵਾ ਮਿੱਤਰੋ। 2.5 ਮਹੀਨਿਆਂ ਦੀ ਇਹ ਗੱਬਣ ਆ, ਮਗਰ ਇਹਦੇ ਕੱਟਾ ਵਾ, 7 ਕਿਲੋ ਇਹਦੇ ਥੱਲੇ ਦੁੱਧ ਤਿਆਰ ਆ ਇਸ ਟਾਈਮ। ਉੱਚੀ ਲੰਮੀ ਬਹੁਤ ਆ, ਵੱਡੀ ਵੁੱਡੀ ਬਹੁਤ ਆ ਝੋਟੀ, ਦੇਖੋ ਕੇਰਾਂ ਦੀ ਤੁਸੀਂ, ਓਕੇ ਦੀ ਰਿਪੋਰਟ ਆ ਥਣ ਲੇਵੇ ਵੱਲੋਂ ਵੀ ਤੇ ਉਂਝ ਵੀ ਮਿੱਤਰੋ ਪਿੱਠ ਪੂੜੇ ਵੱਲੋਂ ਵੀ ਖੜਨੀ ਖੁੜਨੀ ਮੈਂਹ ਦੀ ਕਮਾਲ ਆ। ਵੱਡੀ ਵੁੱਡੀ ਦਾ ਤੁਸੀਂ ਨਜਾਇਜ਼ ਵੱਡੀ ਕਹਿ ਸਕਦੇ ਆਪਾਂ ਵੀ, ਮਤਲਬ ਰੰਗ ਜ਼ਰੂਰ ਬਦਲਿਆ ਕਿਉਂਕਿ ਮੈਂਹ ਇਹ ਤੇ ਉਹਦੇ ਘਰੋਂ ਆਈ ਹੋਈ ਹੈ, ਮਤਲਬ ਸਾਂਭ ਸੰਭਾਲ ਘੱਟ ਹੋਈ ਹੋਈ ਹੈ ਇਹਦੀ ਕਰਮਾਂ ਵਾਲੀ ਦੀ, ਇੱਕੇ ਥਾਂ ਤੇ ਖੜੀ ਰਹੀ, ਇਸ ਕਰਕੇ ਇਹ ਰੰਗ ਬਾਜ ਬਦਲ ਗਈ। 10 ਦਿਨ ਮੈਂਹ ਧੁੱਪੇ ਖੜੀ ਰਹੀ, ਮੈਂਹ ਦਾ ਰੰਗ ਹੀ ਕੁਝ ਦਾ ਕੁਝ ਹੋਰ ਹੋ ਜਾਣਾ ਮਿੱਤਰੋ। ਇਹ ਚਿੱਟੀਆਂ ਤਾਂ ਹੋ ਜਾਂਦੀਆਂ, ਕਈ ਵਾਰੀ ਮਹੀਆਂ ਅੰਦਰ ਖੜੀਆਂ ਰਹਿੰਦੀਆਂ, ਗਵਾਲਿਆਂ ਦੇ ਕੋਲੋਂ ਮਹੀਆਂ ਆਉਂਦੀਆਂ ਵਾ ਬਾਈ ਹੁਣਿਆਂ ਦੇ ਕੋਲੇ ਵੱਧ, ਕਿਉਂਕਿ ਗਵਾਲਿਆਂ ਦੇ ਕੋਲੋਂ ਬਾਈ ਹੁਣਿਆਂ ਦੇ ਕੋਲੇ ਹੀ ਇਹ ਸੱਜਰ ਉਹਨਾਂ ਦੇ ਕੋਲੇ ਗਈ ਸੀ, ਕਿਉਂਕਿ ਇਹ ਸੱਜਰ ਨੇ ਚੰਗਾ ਦੁੱਧ 12-13 ਕਿਲੋ ਦੁੱਧ ਚੋ ਕੇ ਗਈ ਹੋਈ ਹੈ ਮਿੱਤਰੋ। ਸੂਈ ਸਵਾਈ ਲੈ ਜਾਂਦੇ ਹੁੰਦੇ ਆ, ਤੋਕੜ ਗੱਭਣ ਕਰਕੇ ਉਹਨਾਂ ਨੇ ਵੇਚ ਦੇਣੀ ਹੁੰਦੀ। ਇਹਦਾ 82,000 ਰੁਪਈਆ ਡਿਮਾਂਡ ਆ, ਮਗਰ ਇਹਦੇ ਕੱਟਾ ਵਾ, 7 ਕਿਲੋ ਦੁੱਧ ਦੇ ਥੱਲੇ ਕੰਡੇ ਵਾਲਾ ਤਿਆਰ ਆ ਮਿੱਤਰੋ। ਤੇ 2 ਮਹੀਨੇ 10 ਦਿਨਾਂ ਦੀ ਅੱਜ ਇਹ ਗੱਭਣ ਚੈੱਕ ਪਾਸ ਆ, ਪਿਓਰ ਐਨ ਕਾਗਜ਼ੀ ਜਿਹੜੇ। ਇੱਕ ਵਾਰੀ ਝੋਟੀ ਵੇਖੋ ਤੁਸੀਂ, ਰਤੇ ਗਿਣਾਉਣਾ ਤੁਹਾਨੂੰ ਕੰਧ ਦੇ, 1 2 3 4 5 6 7 8 9 10 11 12 13 14 15 16 17 18 ਰਤੇ ਕੰਧ ਦੇ ਗਿਣ ਲਿਆ ਜੇ ਮਿੱਤਰੋ। ਤੇ ਐਡਾ ਕੱਦ ਆ ਇਹਦਾ ਕਰਮਾਂ ਵਾਲੀ ਦਾ। ਤੇ ਨੀਲੀ ਰਾਵੀ ਦਾ ਜਿਹੜਾ ਹੈਗਾ ਉਹ 17 ਰਤੇ ਕੱਦ ਜਿਹੜਾ ਇਹਦਾ ਨੀਲੀ ਰਾਵੀ ਮੈਂਹ ਦਾ ਵਾ ਮਿੱਤਰੋ। ਬਾਕੀ ਗੱਲਬਾਤ ਲਈ ਬਾਈ ਦਾ ਨੰਬਰ ਹੈਗਾ 97810 69724, 97810 69724। ਇਸ ਨੰਬਰ ਤੇ ਬਾਈ ਨਾਲ ਤੁਸੀਂ ਰਾਬਤਾ ਕਾਇਮ ਕਰ ਸਕਦੇ ਹੋ। ਤਿੰਨੇ ਜਾਨਵਰਾਂ ਤੋਂ ਜਿਹੜਾ ਜਾਨਵਰ ਤੁਹਾਨੂੰ ਪਸੰਦ ਆ ਤੁਸੀਂ ਖਰੀਦ ਸਕਦੇ ਹੋ। ਧੰਨਵਾਦ।